ਅੱਜ ਸਾਡੇ ਜਥੇਬੰਦੀ ਵੱਲੋਂ ਇੱਕ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਇੱਕ ਛੋਟੀ ਜਿਹੀ ਸੇਵਾ ਨਿਭਾਈ ਗਈ ਹੈ, ਦੁੱਧ ਦੀ ਜਿਹੜੀ ਸੇਵਾ ਨਿਭਾਈ ਗਈ ਹੈ। ਜਦੋਂ ਦਸਵੀਂ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪੂਰਾ ਜਿਹੜਾ ਪਰਿਵਾਰ ਜਿਹੜਾ ਉਹਨਾਂ ਨੇ ਵਾਰ ਦਿੱਤਾ ਸੀਗਾ ਧਰਮ ਦੀ ਰਾਖੀ 'ਚ, ਪਰ ਅੱਜ ਕਿਤੇ ਨਾ ਕਿਤੇ ਦੇਖਿਆ ਜਾ ਰਿਹਾ ਵਾ ਕਿ ਅੱਜ ਪੰਜਾਬ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਜਿਹੜੀ ਕਨਵਰਜਨ ਹੋ ਰਹੀ ਹੈ। ਸਾਰਿਆਂ ਨੇ ਅਸੀਂ ਇਕਜੁੱਟ ਹੋ ਕੇ ਜਿਹੜਾ ਇੱਕ ਧਰਮ ਪਰਿਵਰਤਨ ਦੇ ਖਿਲਾਫ ਜਿਹੜੀ ਆ ਇੱਕ ਲੜਾਈ ਆਰੰਭ ਕੀਤੀ ਹੈ। ਜਿਹੜੇ ਸਾਡੇ ਲੋਕ ਆ ਜਿਹੜੇ ਨਹੀਂ ਕਨਵਰਟ ਹੋਏ, ਜਦੋਂ ਉਹ ਇਸ ਚੀਜ਼ ਨੂੰ ਮਨਾਉਂਦੇ ਆ ਤੇ ਮੈਂ ਉਹਨਾਂ ਨੂੰ ਇੱਕ ਵਾਰੀ ਇੱਕ ਲਾਹਨਤੀ ਪਾਉਣਾ ਚਾਹਾਂਗਾ ਕਿ ਇੱਕ ਵਾਰੀ ਇਹ ਛੋਟੇ ਸਾਹਿਬਜ਼ਾਦਿਆਂ ਦੀ ਜਿਹੜੀ ਇਹ ਸ਼ਹੀਦੀਆਂ ਵਾ ਉਹਨਾਂ ਬਾਰੇ ਵੀ ਤੁਸੀਂ ਇੱਕ ਵਾਰੀ ਵੇਖ ਲਓ। ਮੈਂ ਸਾਰਿਆਂ ਨੂੰ ਅਪੀਲ ਕਰਦਾ ਵਾਂ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਔਰ ਸਾਹਿਬਜ਼ਾਦਿਆਂ ਦੀ ਸ਼ਹਾਦਤਾਂ ਦਾ ਜਿਹੜਾ ਮੁੱਲ ਪਾਈਏ ਔਰ ਆਪਣੇ ਧਰਮ ਦੀ ਰਾਖੀ ਕਰੀਏ। ਪਿਓ ਇੱਕ ਹੁੰਦਾ ਵਾ, ਸਿਰਫ ਇੱਕ ਇੱਕ ਦੇ ਹੀ ਬਣ ਕੇ ਰਹੀਏ।
ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਹਰ ਕੋਈ ਆਪੋ ਆਪਣੇ ਢੰਗ ਦੇ ਨਾਲ ਸਿਜਦਾ ਕਰ ਰਿਹਾ। ਵੱਡੀ ਗਿਣਤੀ 'ਚ ਲੰਗਰ ਲਾਏ ਜਾ ਰਹੇ ਨੇ, ਸੰਗਤਾਂ ਗੁਰੂ ਘਰ ਦੇ ਵਿੱਚ ਨਤਮਸਤਕ ਹੋ ਰਹੀਆਂ ਨੇ, ਕੁਝ ਲੋਕ ਤਾਂ ਇੰਨੀ ਦਿਨੀਂ ਜ਼ਮੀਨ ਉੱਤੇ ਸੌ ਰਹੇ ਨੇ। ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਿਜਦਾ ਕਰਨ ਦੇ ਲਈ ਅੱਜ ਅੰਮ੍ਰਿਤਸਰ ਦੇ ਵਿੱਚ ਵਾਲਮੀਕੀ ਭਾਈਚਾਰੇ ਦੇ ਵੱਲੋਂ ਦੁੱਧ ਦੀ ਲੰਗਰ ਦੀ ਸੇਵਾ ਕੀਤੀ ਜਾ ਰਹੀ ਹੈ। ਇਸ ਮੌਕੇ ਨੌਜਵਾਨ ਲੱਕੀ ਵੈਦ ਨੇ ਉਹਨਾਂ ਲੋਕਾਂ ਨੂੰ ਲਾਹਨਤਾਂ ਵੀ ਪਾਈਆਂ ਜੋ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਨੂੰ ਭੁਲਾ ਕੇ ਧਰਮ ਪਰਿਵਰਤਨ ਕਰ ਰਹੇ ਨੇ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਲੱਕੀ ਵੈਦ, ਪੰਜਾਬ ਪ੍ਰਧਾਨ ਭਗਵਾਨ ਵਾਲਮੀਕੀ ਵੀਰ ਸੈਨਾ। ਮੇਰੇ ਨਾਲ ਬਾਬਾ ਸੰਨੀ ਜੀ, ਸੁਖਚੈਨ ਸਿੰਘ ਖੈਰਾਬਾਦ। ਅੱਜ ਸਾਡੇ ਜਥੇਬੰਦੀ ਵੱਲੋਂ ਇੱਕ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਇੱਕ ਛੋਟੀ ਜਿਹੀ ਸੇਵਾ ਨਿਭਾਈ ਗਈ ਹੈ, ਦੁੱਧ ਦੀ ਜਿਹੜੀ ਸੇਵਾ ਨਿਭਾਈ ਗਈ ਹੈ, ਕਿਉਂਕਿ ਇਤਿਹਾਸ ਦੇ ਵਿੱਚ ਆਂਦਾ ਵਾ ਕਿ ਜਿਸ ਵੇਲੇ ਮੋਤੀ ਰਾਮ ਮਹਿਰਾ ਜੀ ਸੀਗੇ, ਉਹਨਾਂ ਨੇ ਆਪਣਾ ਜਿਹੜਾ ਪਤਨੀ ਦੇ ਗਹਿਣੇ ਵੇਚ ਕੇ ਜਿਹੜਾ ਸਾਹਿਬਜ਼ਾਦਿਆਂ ਨੂੰ ਦੁੱਧ ਦੀ ਸੇਵਾ ਕੀਤੀ ਸੀਗੀ। ਔਰ ਉਸ ਤੋਂ ਬਾਅਦ ਜਦੋਂ ਮੁਗਲਾਂ ਨੂੰ ਇਸ ਗੱਲ ਦਾ ਪਤਾ ਲੱਗਾ ਤੇ ਉਹਨਾਂ ਨੇ ਉਹਨਾਂ ਦੇ ਪੂਰੇ ਪਰਿਵਾਰ ਨੂੰ ਉਹਨਾਂ ਦੇ ਸਮੇਤ ਜਿਹੜਾ ਵਾ ਨਾ ਵੇਲਣੇ ਦੇ ਵਿੱਚ ਗੰਨੇ ਵਾਂਗੂ ਪੀੜ ਦਿੱਤਾ ਸੀਗਾ। ਔਰ ਇੱਕ ਬਹੁਤ ਵੱਡੀ ਜਿਹੜੀ ਆ ਲਾਸਾਨੀ ਸ਼ਹਾਦਤ ਆ ਛੋਟੇ ਸਾਹਿਬਜ਼ਾਦਿਆਂ ਦੀ ਔਰ ਜਿਹੜੇ ਨਾਲ ਉਹਨਾਂ ਦੇ ਨਾਲ ਜਿਹੜੇ ਸ਼ਹੀਦ ਹੋਏ ਆ ਉਹਨਾਂ ਦੀ। ਔਰ ਅੱਜ ਜਿਸ ਵੇਲੇ ਪੰਜਾਬ ਇਹ ਪੋਹ ਦੇ ਜਿਹੜੇ 7 ਦਿਨ ਆ, ਜਦੋਂ ਦਸਵੀਂ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪੂਰਾ ਜਿਹੜਾ ਪਰਿਵਾਰ ਜਿਹੜਾ ਉਹਨਾਂ ਨੇ ਵਾਰ ਦਿੱਤਾ ਸੀਗਾ ਧਰਮ ਦੀ ਰਾਖੀ 'ਚ, ਪਰ ਅੱਜ ਕਿਤੇ ਨਾ ਕਿਤੇ ਦੇਖਿਆ ਜਾ ਰਿਹਾ ਵਾ ਕਿ ਅੱਜ ਪੰਜਾਬ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਜਿਹੜੀ ਕਨਵਰਜਨ ਹੋ ਰਹੀ ਹੈ, ਜੋ ਇੱਕ ਚਿੰਤਾ ਦਾ ਵਿਸ਼ੇ ਆ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਨੂੰ ਬਹੁਤ ਵੱਡੀ ਦਾਤ ਬਖਸ਼ੀ ਸੀਗੀ, ਰੰਗਰੇਟੇ ਗੁਰੂ ਕੇ ਬੇਟੇ। ਔਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸ਼ੀਸ਼ ਜਿਹੜੇ ਆ ਉਹ ਸਾਡੇ ਮਜ਼੍ਹਬੀ ਸਿੱਖ ਸਮਾਜ ਦੇ ਵਿੱਚੋਂ ਜਿਹੜੇ ਸਾਡੇ ਮੋਢੀ ਹੋਏ ਆ ਬਾਬਾ ਜੀਵਨ ਸਿੰਘ ਜੀ, ਉਹ ਲੈ ਕੇ ਆਏ ਸੀਗੇ। ਕਿਉਂਕਿ ਸਾਡੀ ਸਮਾਜ ਜਿਹੜਾ ਵਾ ਮਜ਼੍ਹਬੀ ਸਿੱਖ ਵਾਲਮੀਕੀ ਸਮਾਜ ਜਿਹੜਾ ਵਾ ਹਮੇਸ਼ਾ ਧਰਮ ਦੀ ਰਾਖੀ ਕਰਕੇ ਖੜਦਾ ਰਿਹਾ ਵਾ, ਪਰ ਅੱਜ ਜਿਹੜਾ ਵਾ ਸਾਡਾ ਹੀ ਸਮਾਜ ਜਿਹੜਾ ਵਾ ਇਹ ਕਨਵਰਜਨ ਬਹੁਤ ਵੱਡੇ ਲੈਵਲ ਤੇ ਕਰਦਾ ਪਿਆ ਵਾ। ਅੱਜ ਇੱਥੇ ਹਿੰਦੂ ਤੇ ਸਿੱਖ ਸਮਾਜ ਦੀਆਂ ਜਿਹੜੀਆਂ ਮਹਾਨ ਸ਼ਖਸੀਅਤਾਂ ਆਈਆਂ ਸੀਗੀਆਂ ਔਰ ਸਾਰਿਆਂ ਨੇ ਅਸੀਂ ਇਕਜੁੱਟ ਹੋ ਕੇ ਜਿਹੜਾ ਇੱਕ ਧਰਮ ਪਰਿਵਰਤਨ ਦੇ ਖਿਲਾਫ ਜਿਹੜੀ ਆ ਇੱਕ ਲੜਾਈ ਆਰੰਭ ਕੀਤੀ ਹੈ, ਕਿਉਂਕਿ ਮੇਨ ਜਿਹੜੀ ਚੀਜ਼ ਹੈ ਕਿ ਇੱਕ ਸ਼ਹੀਦੀ ਦਿਹਾੜਾ ਵਾ, ਇੱਕ ਸ਼ਹੀਦੀ ਦਿਵਸ ਦੇ ਤੌਰ ਤੇ ਮਨਾਇਆ ਜਾਵੇ ਔਰ ਜਿਹੜੇ ਕਨਵਰਟ ਹੋ ਚੁੱਕੇ ਆ, ਜਿਹੜੇ ਕ੍ਰਿਸਚਨ ਹੋ ਚੁੱਕੇ ਆ, ਉਹ ਆਪਣਾ ਤਿਉਹਾਰ ਮਨਾਏ, ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੈ। ਪਰ ਜਿਹੜੇ ਸਾਡੇ ਲੋਕ ਆ ਜਿਹੜੇ ਨਹੀਂ ਕਨਵਰਟ ਹੋਏ, ਜਦੋਂ ਉਹ ਇਸ ਚੀਜ਼ ਨੂੰ ਮਨਾਉਂਦੇ ਆ ਤੇ ਮੈਂ ਉਹਨਾਂ ਨੂੰ ਇੱਕ ਵਾਰੀ ਇੱਕ ਲਾਹਨਤੀ ਪਾਉਣਾ ਚਾਹਾਂਗਾ ਕਿ ਇੱਕ ਵਾਰੀ ਇਹ ਛੋਟੇ ਸਾਹਿਬਜ਼ਾਦਿਆਂ ਦੀ ਜਿਹੜੀ ਇਹ ਸ਼ਹੀਦੀਆਂ ਵਾ, ਉਹਨਾਂ ਬਾਰੇ ਵੀ ਤੁਸੀਂ ਇੱਕ ਵਾਰੀ ਵੇਖ ਲਓ, ਕਿਉਂਕਿ ਇੱਕ ਤੁਸੀਂ ਵੇਖੋ ਇੱਕ ਠੰਡੇ ਬੁਰਜ ਦੇ ਵਿੱਚ ਉਹਨਾਂ ਨੇ ਬਗੈਰ ਕਿਸੇ ਵੀ ਚੀਜ਼ ਤੋਂ ਜਿਹੜੀ ਰਾਤ ਕੱਟੀ ਆ ਔਰ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਕਿੰਨੇ ਤਸੀਹੇ ਦਿੱਤੇ ਗਏ ਆ ਔਰ ਜਿਹੜੇ ਉਹਨਾਂ ਦੇ ਨਾਲ ਸ਼ਹੀਦ ਹੋਏ ਆ, ਕਿੰਨੇ ਉਹਨਾਂ ਨੇ ਤਸੀਹੇ ਝੱਲ ਕੇ ਧਰਮ ਦੀ ਰਾਖੀ ਕੀਤੀ ਹੈ। ਪਰ ਅੱਜ ਅਸੀਂ ਆਪਣੇ ਧਰਮ ਤੋਂ ਬੇਮੁਖ ਹੋਏ ਆ। ਮੈਂ ਸਾਰਿਆਂ ਨੂੰ ਅਪੀਲ ਕਰਦਾ ਵਾਂ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਔਰ ਸਾਹਿਬਜ਼ਾਦਿਆਂ ਦੀ ਸ਼ਹਾਦਤਾਂ ਦਾ ਜਿਹੜਾ ਮੁੱਲ ਪਾਈਏ ਔਰ ਆਪਣੇ ਧਰਮ ਦੀ ਰਾਖੀ ਕਰੀਏ। ਪਿਓ ਇੱਕ ਹੁੰਦਾ ਵਾ, ਸਿਰਫ ਇੱਕ ਇੱਕ ਦੇ ਹੀ ਬਣ ਕੇ ਰਹੀਏ, ਇੰਨਾ ਹੀ ਕਹਿੰਦਾ ਆ ਸਾਰਿਆਂ ਨੂੰ। ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਅਕਾਲ।
ਨੌਜਵਾਨ ਨੇ ਕਿਹਾ ਕਿ ਜੋ ਆਪਣੇ ਧਰਮ ਦੇ ਲੋਕ ਸ਼ਹੀਦੀ ਦਿਹਾੜੇ ਭੁਲਾ ਕੇ ਕ੍ਰਿਸਮਸ ਮਨਾ ਰਹੇ ਨੇ, ਇਹ ਸਰਾਸਰ ਗਲਤ ਹੈ। ਉਸਨੇ ਅਪੀਲ ਕੀਤੀ ਕਿ ਛੋਟੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਨੂੰ ਭੁੱਲਣਾ ਨਹੀਂ ਚਾਹੀਦਾ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, punjabi lok channel.